ਪਲੇਟਸ ਦੇ ਵਿੱਚ ਜਿਹੜਾ ਆਪਾਂ ਕੱਪੜਾ ਰੱਖਦੇ ਹਾਂ, ਉਹ ਤੁਸੀਂ ਰੱਖਣਾ ਕਿੱਦਾਂ, ਆਪਾਂ ਤੁਹਾਨੂੰ ਇਸ ਤਰੀਕਾ ਦੱਸ ਰਹੇ ਹਾਂ ਵੀ ਦੋਨੋਂ ਸਾਈਡ ਕੱਪੜਾ ਜਿਹੜਾ ਅਟੈਚ ਹੋ ਜਾਊਗਾ। ਜ਼ਿਆਦਾਤਰ ਇੱਕ ਸਾਈਡ ਹੀ ਰੱਖ ਕੇ ਆਪਾਂ ਇੱਦਾਂ ਰੱਖ ਕੇ ਸਿੱਧੀ ਸੀਨ ਲਾ ਦਿੰਦੇ ਹਾਂ, ਆਪਾਂ ਇੱਦਾਂ ਨਹੀਂ ਕਰਨਾ ਹੈਗਾ। ਇਹ ਜਿਹੜੀ ਆਪਾਂ ਹੇਠਾਂ ਪੱਟੀ ਲਈ ਆ, ਇਹ ਆਪਣੀ ਅੱਠ ਇੰਚ ਦੀ ਲੈਂਥ ਆ, ਸੱਤ ਇੰਚ ਦੀ ਪਲੇਟਸ ਆ। ਇਹਦੇ 'ਚ ਇੱਦਾਂ ਕਿ ਤੁਸੀਂ ਇਹਨੂੰ ਸੈਂਟਰ ਕੱਢ ਲੈਣਾ ਤੇ ਭਾਣ ਪਾ ਲਓ ਸੈਂਟਰ 'ਚ। ਭਾਣ ਆ ਜਿਹੜੀ ਤੁਸੀਂ ਸੈਂਟਰ ਨਾਲ ਸੈਂਟਰ ਮਿਲਾ ਲਓ ਆਪਣੀ ਕਮੀਜ਼ ਦਾ ਤੇ ਜਿਹੜਾ ਆਪਾਂ ਕੱਪੜਾ ਕੱਟਿਆ ਹੋਇਆ, ਠੀਕ ਹੈ। ਤੇ ਜਿਹੜੀ ਤੁਹਾਡੀ ਲੈਂਥ ਦੀ ਮਾਰਕਿੰਗ ਉਹ ਥੋੜ੍ਹੀ ਜ਼ਿਆਦਾ ਵੱਡੀ ਕਰਨੀ ਹੈ, ਤਾਂ ਕਿ ਜਿਹੜਾ ਆਪਣੇ ਕੱਪੜਾ ਰੱਖਿਆ ਹੋਇਆ ਆਪਾਂ ਪੱਟੀ ਕੱਟੀ ਉੱਪਰ ਫੋਲਡ ਕਰਨਾ ਤਾਂ ਆਪਣੀ ਮਾਰਕਿੰਗ ਜਿਹੜੀ ਸਾਈਡ ਤੋਂ ਦਿਖਣੀ ਚਾਹੀਦੀ ਹੈ ਆਪਾਂ ਨੂੰ, ਤਾਂ ਕਿ ਆਪਾਂ ਨੂੰ ਸੀਨ ਲਾਉਂਦੇ ਟਾਈਮ ਕੋਈ ਪ੍ਰੋਬਲਮ ਨਾ ਆਵੇ, ਹੈ ਨਾ। ਆਹ ਦੇਖੋ, ਜਿੱਥੋਂ ਵੀ ਤੁਹਾਡੀ ਮਾਰਕਿੰਗ ਉੱਥੋਂ ਮਸ਼ੀਨ ਨੂੰ ਇੱਦਾਂ ਤੁਸੀਂ ਉੱਪਰ ਇਹਦੇ ਚੜ੍ਹਾ ਲੈਣਾ। ਕੱਪੜੇ ਸੈਂਟ ਬਿਲਕੁਲ ਨਾਲ ਲਾ ਕੇ ਰੱਖਣਾ, ਇੱਧਰ ਉੱਧਰ ਨਾ ਹੋਵੇ, ਹੱਥ ਨਾਲ ਦੇਖ ਲਓ, ਇੱਥੇ ਡੂੰਘਾਈ ਦੇ ਦੇਣੀ ਹੈ ਸੈਂਟਰ 'ਚੋਂ, ਇੱਦਾਂ ਆਰਾਮ ਨਾਲ ਮਸ਼ੀਨ ਹੇਠਾਂ ਲਾ ਲੈਣੀ ਤੁਸੀਂ, ਠੀਕ ਹੈ। ਇਹ ਦੇਖੋ, ਦੋਵਾਂ ਸਾਈਡ ਜਿਹੜਾ ਕੱਪੜਾ ਆ ਗਿਆ ਆਪਣੇ, ਇੱਕ ਸਾਈਡ ਨਹੀਂ ਹੈਗਾ। ਇਹਦੇ ਨਾਲ ਕਿ ਜਿਵੇਂ ਕੱਪੜਾ ਤੁਹਾਡਾ ਜ਼ਿਆਦਾ ਕੋਈ ਹਲਕਾ ਹੁੰਦਾ ਹੈ ਨਾ, ਪਲੇਟਸ ਵਿੱਚ ਕੀ ਆ ਛਿੱਜ ਜਾਂਦਾ, ਅੱਛਾ ਆਪਣਾ ਕੱਪੜਾ ਛਣ ਜਾਂਦਾ ਹੈ ਨਾ, ਹੋਲ ਜਿਹੇ ਹੋ ਜਾਂਦਾ, ਉਹ ਨਹੀਂ ਹੁੰਦਾ ਇਹਦੇ ਵਿੱਚ, ਖਿੱਚ ਨਹੀਂ ਪੈਂਦੀ ਕੱਪੜੇ। ਇੱਦਾਂ ਹੀ ਤੁਸੀਂ ਦੂਸਰੀ ਸਾਈਡ ਕਰਨਾ।